ਦੇਖੋ ਜੀ,
ਕਿਆ ਤੁਹਾਡੀ ਪਲੈਨਿੰਗ ਹੈ?
Sikh leadership ceases to exist. ਬੰਦੀ ਸਿੰਘ ਅੰਦਰ ਰੁਲ ਰਹੇ ਆ, ਇਹਨਾਂ ਨੂੰ ਕੋਈ ਟਾਈਮ ਨਹੀਂ ਦੇ ਰਿਹਾ। No one is taking them seriously. ਇਹਨਾਂ ਨੂੰ ਕੋਈ ਜ਼ਰੂਰੀ ਨਹੀਂ ਸਮਝ ਰਿਹਾ ਟਾਈਮ ਦੇਣ ਨੂੰ। ਸਤਾਰਾਂ ਲੱਖ ਸਿੱਖ ਸੰਗਤ ਨੇ ਗੁਰੂ ਘਰਾਂ 'ਚ ਫਾਰਮ ਜਮ੍ਹਾਂ ਕਰਾਏ, ਸਤਾਰਾਂ ਲੱਖ ਉਹ ਕਿੱਥੇ ਗਏ? ਇਹ ਅੱਜ ਤੱਕ ਟਾਈਮ ਲੈ ਕੇ ਸੈਂਟਰ ਸਰਕਾਰ ਤੱਕ ਉਹ ਦੇ ਹੀ ਨਹੀਂ ਸਕੇ। ਤੁਹਾਨੂੰ ਮੈਂ ਇੱਕ ਹੋਰ ਬੇਨਤੀ ਕਰਾਂ, ਇਹ ਬਹੁਤ ਇੰਪੋਰਟੈਂਟ, ਤੁਸੀਂ ਰੈਲੇਵੈਂਟ ਪੁਆਇੰਟ ਚੱਕਿਆ। ਹੁਣ ਪਿੱਛੇ ਮੁੱਦਾ ਚੱਕਿਆ ਗਿਆ ਪਾਣੀ ਦਾ ਜੀ, ਪਾਣੀ ਦਾ ਮੁੱਦਾ ਚੱਕਿਆ ਗਿਆ, ਹਰਿਆਣੇ ਨਾਲ ਰੌਲਾ ਚੱਲ ਰਿਹਾ ਹੈ। ਚੌਟਾਲਾ ਸਰਕਾਰ, ਚੌਟਾਲਾ ਪਾਰਟੀ, ਉਹ ਉੱਥੇ ਇਹਨਾਂ ਨਾਲ ਇਹਨਾਂ ਦਾ ਸੰਗਠਨ ਹੈ, ਉਹ ਕਹਿ ਰਹੇ ਨੇ ਕਿ ਅਸੀਂ ਗਲ 'ਚ ਅੰਗੂਠਾ ਲੈ ਕੇ ਪਾਣੀ ਦੇਵਾਂਗੇ ਤੇ ਉਸੇ ਸਟੇਜਾਂ ਤੇ ਜਾ ਕੇ ਆਪਣੀ ਲੀਡਰਸ਼ਿਪ ਉਹਨਾਂ ਦੀ ਲਈ ਵੋਟਾਂ ਮੰਗ ਰਹੀ ਹੈ। ਇਸ ਕਰਕੇ ਇਹ ਜਿਹੜਾ ਪਿੱਠ 'ਚ ਛੁਰਾ ਮਾਰ ਰਹੇ, ਸਿੱਖੀ ਸਿਧਾਂਤ ਨੂੰ ਖਤਮ ਕਰ ਰਹੇ, ਅਕਾਲ ਤਖਤ ਸਾਹਿਬ ਨਾਲ ਬਾਰ-ਬਾਰ ਮੱਥਾ ਲਾ ਰਹੇ। ਪਹਿਲਾਂ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦੀ ਦੁਰਦਸ਼ਾ ਹੋਈ, ਉਸ ਤੋਂ ਬਾਅਦ ਸਿੱਖ ਲੀਡਰਸ਼ਿਪ ਨੂੰ ਭਜਾਇਆ ਗਿਆ। ਹੁਣ ਭਰਤੀਆਂ 'ਚ ਵੰਡੀਆਂ ਪਾ ਕੇ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਉਲਟ ਜਾ ਕੇ ਥੱਲੜੇ ਲੈਵਲ ਤੱਕ ਵਰਕਰ ਨੂੰ, ਸਿੱਖ ਪੰਥਕ ਲੀਡਰਸ਼ਿਪ ਨੂੰ ਖੇਰੂ ਖੇਰੂ ਕੀਤਾ ਜਾ ਰਿਹਾ। ਇਹਦਾ ਜਿਹੜਾ ਖਮਿਆਜ਼ਾ ਹੈ, ਉਹ ਆਉਣ ਵਾਲੇ ਸਮੇਂ 'ਚ ਨਵੀਂ ਪੀੜ੍ਹੀ ਨੂੰ ਬਹੁਤ ਬੁਰੀ ਤਰ੍ਹਾਂ ਭੁਗਤਣਾ ਪੈਣਾ। ਇਸ ਕਰਕੇ ਗੁਰਦੁਆਰਾ ਸੁਧਾਰ ਕਰਕੇ ਜੀ ਆਪਾਂ ਜਿਹੜੀ ਨਵੀਂ ਪੀੜ੍ਹੀ ਨੂੰ ਤੇ ਸੁਸਾਇਟੀ ਨੂੰ ਜਿਹੜਾ ਆਪਾਂ ਸੇਧ ਦੇਣੀ ਹੈ, ਉਹ ਵਾਇਆ ਗੁਰਦੁਆਰਾ ਰਿਫਾਰਮਸ ਹੀ ਹੈ। Gurdwara reforms means education, Sikh education 'ਚ reforms. Gurdwara reform means Sikh health institutions reforms. Gurdwara reform means ਕਿ ਨਵੀਂ ਪੀੜ੍ਹੀ ਜਿਹੜੀ ਆਪਣੇ ਵਿਦੇਸ਼ਾਂ 'ਚ ਖੁਆਰ ਹੋ ਰਹੀ ਹੈ, ਪੱਗ ਤੋਂ, ਆਪਣੀ ਬੋਲੀ ਤੋਂ, ਆਪਣੇ ਸੱਭਿਆਚਾਰ ਤੋਂ ਦੂਰ ਜਾ ਰਹੀ ਹੈ, ਉਹਨਾਂ ਨੂੰ ਵਾਪਸ ਇਸ ਨਾਲ ਜੋੜਨਾ। ਤੇ ਜਿਵੇਂ ਕਿਸਾਨੀ ਮੋਰਚੇ ਤੋਂ ਹੁਣ ਤੱਕ ਸਾਰਿਆਂ ਦੀ ਜ਼ੁਬਾਨ ਤੇ ਸੀ ਕਿ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਨ, ਕੋਈ ਖੇਤਰੀ ਪਾਰਟੀ ਬਣੇ ਜਿਹੜੀ ਕਿ ਸਾਰਿਆਂ ਦਾ ਮਸਲੇ ਹੱਲ ਕਰੇ, ਤੇ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਤੋਂ ਬਿਹਤਰ ਹੋਰ ਕਿਹੜੀ ਖੇਤਰੀ ਪਾਰਟੀ ਹੋ ਸਕਦੀ ਹੈ ਜਿਹੜੀ ਕਿ ਲੀਡਰਸ਼ਿਪ ਤੇ ਪੰਥ ਪ੍ਰਵਾਨਿਤ ਕਰੂਗੀ?
ਜਿਹੜੀਆਂ ਤੁਸੀਂ ਗੱਲਾਂ ਕਹੀਆਂ, ਇਹ ਤਾਂ ਆਲਰੇਡੀ ਚੱਲ ਰਹੀਆਂ, ਇੰਸਟੀਟਿਊਸ਼ਨਸ ਚੱਲ ਰਹੇ ਹੈ, ਐਸਜੀਪੀਸੀ ਰਨ ਕਰ ਰਹੀ ਹੈ ਉਹਨਾਂ ਨੂੰ।
ਜੇ ਜੇ ਐਸਜੀਪੀਸੀ ਦੇ ਇੰਸਟੀਟਿਊਸ਼ਨਸ 'ਚ ਪ੍ਰੋਪਰ ਇਹ ਚੀਜ਼ਾਂ ਹੁੰਦੀਆਂ ਜੀ, ਤਾਂ ਅੱਜ ਦੀ ਘੜੀ 'ਚ ਫਤਿਹਗੜ੍ਹ ਸਾਹਿਬ ਦੇ ਉਹ ਪਵਿੱਤਰ ਸਥਾਨਾਂ ਨੂੰ ਤਾਲੇ ਲਾਉਣ ਦੀ ਕੋਈ ਜੁਰਤ ਨਾ ਕਰਦਾ, ਜੇ ਡਿਸਪਲਿਨ ਤੇ ਮਰਿਆਦਾ ਹੁੰਦੀ, ਫਸਟ ਆਫ ਆਲ। ਸੈਕੰਡਲੀ, ਆਪਦੇ ਨਿੱਜੀ, ਚਲੋ ਮੈਂ ਕਹਿਣਾ ਨਹੀਂ ਸੀ ਚਾਹੁੰਦਾ, ਆਪਦੇ ਨਿੱਜੀ ਹਿੱਤਾਂ ਲਈ ਉੱਥੇ ਕੋਈ ਕਲਚਰਲ ਪ੍ਰੋਗਰਾਮਸ ਨਾ ਕਰਾਏ ਜਾਂਦੇ, ਧਾਰਮਿਕ ਪ੍ਰੋਗਰਾਮ ਕਰਾਏ ਜਾਂਦੇ। ਤੀਜੀ ਗੱਲ, ਕਿਤੇ ਨਾ ਕਿਤੇ ਤਾਂ ਚੂਕ ਰਹੀ ਹੈ ਕਿ ਆਪਣੀ ਨੌਜਵਾਨੀ ਆਪਣੇ ਕਲਚਰ ਤੋਂ ਦੂਰ ਹੋ ਗਈ ਹੈ ਤੇ ਉਹ ਹੁਣ ਆਪਦਾ ਸੋਲੇਸ, ਆਪਦਾ ਜਿਹੜਾ ਰਿਜ਼ੋਲਵ ਹੈ, ਉਹ ਇੱਕ ਹਾਰਡ ਲਾਈਨਰ 'ਚ ਦੇਖਣ ਲੱਗ ਗਈ ਹੈ, because ਉਹ ਮੋਡਰੇਟ ਲੀਡਰਸ਼ਿਪ ਤੋਂ ਹੀ ਦੂਰ ਹੋ ਗਈ ਹੈ ਜੀ, ਮੋਡਰੇਟ ਕਲਚਰ ਤੋਂ ਦੂਰ ਹੋ ਗਈ ਹੈ। ਉਹ ਸਿੰਗਰਾਂ ਦੇ ਮਗਰ ਲੱਗਣ ਨੂੰ ਤਿਆਰ ਹੈ ਜੀ।
ਕਿਉਂ ਹੈ? ਕਿਉਂਕਿ ਕਿਤੇ ਨਾ ਕਿਤੇ ਤਾਂ ਚੂਕ ਆ ਰਹੀ ਹੈ। ਹੁਣ ਇਹ ਅੱਜ ਦਾ ਜਿਹੜੀ ਘੜੀ, ਅੱਜ ਦਾ ਜਿਹੜਾ ਸਮਾਂ ਹੈ, ਉਹ ਵਾਪਸ ਜਦੋਂ ਆਪਾਂ ਪ੍ਰਿੰਸੀਪਲ ਗੁਰੂ ਮੱਤ ਨਾਲ ਜੁੜਾਂਗੇ ਤੇ ਇੱਕ ਇਹ ਭਰਤੀ ਚੋਂ ਇੱਕ ਇਹੋ ਜਿਹੀ ਲੀਡਰਸ਼ਿਪ ਪੈਦਾ ਕਰਾਂਗੇ ਜਿਹੜੀ ਕਿ ਗੁਰਮਤਿ ਦੀ ਰੋਸ਼ਨੀ 'ਚ ਫੈਸਲੇ ਲਵੇਗੀ, ਜਿਹੜੀ ਕਿ ਆਤਮਿਕ ਤਿਆਗ ਨਾਲ ਚੱਲੇਗੀ, ਜਿਹੜੀ ਆਤਮਿਕ ਸਮਰਪਣ ਨਾਲ ਚੱਲੇਗੀ, ਉਹ ਵਾਪਸ ਇੱਕ ਇਹੋ ਜਿਹਾ ਸੱਭਿਆਚਾਰਕ ਸਾਂਝੀਵਾਲਤਾ ਦੇ ਉਪਦੇਸ਼ ਲੈ ਕੇ ਅੱਗੇ ਜਾਏਗੀ ਕਿ ਪੰਜਾਬ ਨੂੰ ਫੇਰ ਸੁਨਹਿਰਾ ਬਣਾ ਸਕੇਗੀ।
ਠੀਕ ਹੈ। ਤਲਵੰਡੀ ਸਾਹਿਬ, ਇਹ ਤੁਸੀਂ ਇਹ ਗੱਲਾਂ ਜਿਹੜੀਆਂ ਅੱਜ ਕਰ ਰਹੇ ਹੋ, ਇਸ ਤੋਂ ਪਹਿਲਾਂ ਵੀ ਤੁਸੀਂ ਲੰਬਾ ਸਮਾਂ ਅਕਾਲੀ ਦਲ ਨਾਲ ਜੁੜੇ ਹੋਏ ਸੀਗੇ, ਪਹਿਲਾਂ ਕਿਉਂ ਨਹੀਂ ਇਹ ਗੱਲਾਂ ਮਤਲਬ ਕਿ ਲੋਕਾਂ ਸਾਹਮਣੇ ਰੱਖੀਆਂ ਗਈਆਂ?
ਦੇਖੋ ਜੀ, ਇਹ ਤਾਂ ਸਮੇਂ ਪੈਣ ਤੇ ਹੈ ਜੀ ਗੱਲ। ਮੇਰੇ ਜੀਵਨ ਕਾਲ ਦੇ ਵਿੱਚ ਇਹ ਪਹਿਲਾ ਅਵਸਰ ਆਇਆ ਕਿ ਜਦੋਂ ਮੈਂ ਚੁਣਨਾ ਸੀ ਕਿ ਜਾਂ ਅਕਾਲੀ ਦਲ ਬਾਦਲ, ਅਕਾਲੀ ਦਲ ਤਾਂ ਆਪਾਂ ਕਹੀਏ ਨਾ ਚਲੋ ਬਾਦਲ ਧੜਾ ਜਾਂ ਅਕਾਲ ਤਖਤ ਸਾਹਿਬ। ਮੈਂ ਆਪਦਾ ਸਟੈਂਡ ਸਪਸ਼ਟ ਕਰਤਾ ਜੀ। ਪਤਾ ਨਹੀਂ ਕਿਹਦੀ ਕਿਸਮਤ 'ਚ ਅਕਾਲ ਪੁਰਖ ਚਾਰਜੀਆਂ ਤੇ ਹੋਰ ਕੀ ਕੁਝ ਨਹੀਂ ਲੈ ਸਕਦਾ ਸੀ ਆਉਣ ਵਾਲੇ ਸਮੇਂ 'ਚ। ਹਰੇਕ ਚੀਜ਼ ਨੂੰ ਮੈਂ ਉਹ ਚੀਜ਼ਾਂ ਨੂੰ ਮਾਨਤਾ ਨਹੀਂ ਦਿੱਤੀ, ਕਿਉਂਕਿ ਮੈਂ ਫੇਰ ਕਹਿੰਦਾ ਇਹ ਚੀਜ਼ਾਂ ਬਾਅਦ 'ਚ ਨੇ ਜੀ। ਜੇ ਭਗਤ ਸਿੰਘ ਵੀ ਮਤਲਬ ਕਿ ਹੱਟੀ ਲਾ ਲੈਂਦਾ ਤਾਂ ਦੇਸ਼ ਆਜ਼ਾਦ ਨਾ ਜੀ ਹੁੰਦਾ। ਮੇਰਾ ਕਹਿਣ ਦਾ ਭਾਵ ਸੀ ਕਿਸੇ ਨੂੰ ਤਾਂ ਜੀ ਇਹ ਸੰਘਰਸ਼ ਬੀੜਨਾ ਸ਼ੁਰੂ ਕਰਨਾ ਪੈਣਾ ਸੀ। ਬਾਕੀ ਆ ਸਾਰੇ ਸੀਨੀਅਰ ਮੇਰੇ ਬੈਠੇ ਨੇ, ਇਹ ਸਮੇਂ-ਸਮੇਂ ਤੇ ਮੈਨੂੰ ਪ੍ਰੇਰਨਾ ਦਿੰਦੇ ਰਹਿੰਦੇ ਨੇ ਕਿ ਆਪਾਂ ਵਿਰਾਸਤ ਇਕੱਲੇ ਬਜ਼ੁਰਗਾਂ ਦੀ ਨਹੀਂ, ਆਪਾਂ ਵਿਰਾਸਤ ਸਿੱਖ ਪੰਥ ਦੀ ਵੀ ਇੱਕ ਚੰਗੀ ਸੇਧ ਦੇ ਕੇ ਸੰਭਾਲੀਏ। ਤੇ ਜੀ ਮੇਰਾ ਜੱਦੀ ਇਲਾਕਾ ਫਤਿਹਗੜ੍ਹ ਸਾਹਿਬ ਹੈ ਜੀ। ਮੈਨੂੰ ਫਿਕਰ ਸੀ ਕਿ ਜੇ ਇਹ ਫਤਿਹਗੜ੍ਹ ਸਾਹਿਬ 'ਚ ਕਿਤੇ ਕਿਤੇ ਫਤਿਹਗੜ੍ਹ ਸਾਹਿਬ 'ਚ ਆਉਣ ਵਾਲੇ ਸਮੇਂ ਲਈ ਇਤਿਹਾਸ 'ਚ ਇਹ ਨਾ ਲਿਖਿਆ ਜਾਵੇ ਕਿ ਅਕਾਲ ਤਖਤ ਤੋਂ ਸਥਾਪਿਤ ਕਮੇਟੀ ਆਈ ਸੀ, ਸਿੱਖ ਕੌਮ ਦੀ ਕਮੇਟੀ ਆਈ ਸੀ ਤੇ ਸ਼ਹੀਦਾਂ ਦੀ ਧਰਤੀ ਤੇ ਤੇ ਉਹਨਾਂ ਨੂੰ ਤਾਂ ਰਿਸਪੌਂਸ ਹੀ ਨਹੀਂ ਸੀ ਮਿਲੇ। ਇਸ ਕਰਕੇ ਮੈਂ ਇਹ ਫਿਕਰਮੰਦ ਹੋ ਕੇ ਘਰ ਘਰ ਜਾ ਕੇ ਮੈਂ ਹੋਕਾ ਦੇ ਰਿਹਾ ਜੀ ਕਿ ਆਪਾਂ ਇਹ ਸਮਾਂ ਸੰਭਾਲੀਏ, ਕਿਤੇ ਇਤਿਹਾਸ ਆਪਾਂ ਨੂੰ ਮਾੜਾ ਕਰਕੇ ਨਾ ਲਿਖ ਲਈਏ।
ਠੀਕ ਹੈ ਜੀ।